ਲੁਧਿਆਣਾ ਪੁਲਿਸ ਨੇ ਸ਼ਿਮਲਾਪੁਰੀ ਥਾਣੇ ਦੇ ਅਧੀਨ ਆਉਂਦੇ ਗੁਰੂ ਗੋਬਿੰਦ ਸਿੰਘ ਨਗਰ ਵਿੱਚ ਨਸ਼ਾ ਤਸਕਰਾਂ ਦੇ ਘਰ ਦੀ ਨਾਜਾਇਜ਼ ਉਸਾਰੀ ਉੱਤੇ ਨਗਰ ਨਿਗਮ ਨੇ ਚਲਾਇਆ ਪੀਲਾ ਪੰਜਾ। ਡੀਸੀਪੀ ਨੇ ਕਿਹਾ ਕਿ ਦੋਸ਼ੀ ਭੈਣ ਭਾਈ ਤੇ 8 ਨਸ਼ਾ ਤਸਕਰੀ ਦੇ ਮਾਮਲੇ ਵੀ ਦਰਜ ਹਨ। ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਨਸ਼ਿਆਂ ਵਿਰੁੱਧ ਤਹਿਤ ਲਗਾਤਾਰ ਨਸ਼ੇ ਦੀ ਤਸਕਰੀ ਕਰਨ ਵਾਲਿਆਂ ਦੇ ਵਿਰੁੱਧ ਪੰਜਾਬ ਸਰਕਾਰ ਦਾ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਉਸੇ ਲੜੀ ਤਹਿਤ ਲੁਧਿਆਣਾ ਦੇ ਥਾਣਾ ਸ਼ਿਮਲਾਪੁਰੀ ਇਲਾਕੇ ਦੇ ਅਧੀਨ ਪੈਂਦੇ ਗੁਰੂ ਗੋਬਿੰਦ ਸਿੰਘ ਨਗਰ ਵਿੱਚ ਪੀਲਾ ਪੰਜਾ ਜੋ ਹੈ ਚਲਾਇਆ ਗਿਆ, ਯਾਨੀ ਕਿ ਪੁਲਿਸ ਪ੍ਰਸ਼ਾਸਨ ਦੀ ਨਸ਼ਾ ਤਸਕਰਾਂ ਦੇ ਘਰ ਪਈ ਰੇਡ। ਪੁਲਿਸ ਦੀ ਦੇਖ-ਰੇਖ ਵਿੱਚ ਨਗਰ ਨਿਗਮ ਵੱਲੋਂ ਨਸ਼ੇ ਦੀ ਤਸਕਰੀ ਕਰਨ ਵਾਲੇ ਦੇ ਘਰ ਨਾਜਾਇਜ਼ ਉਸਾਰੀ ਉੱਪਰ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ। ਡੀਸੀਪੀ ਹਰਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਦੋਸ਼ੀ ਰੋਬਰਟ ਸਿੰਘ ਸਿੱਧੂ ਅਤੇ ਉਸ ਦੀ ਭੈਣ ਰਵੀਨਾ ਵੱਲੋਂ ਇਸ ਇਲਾਕੇ ਵਿੱਚ ਨਸ਼ਾ ਵੇਚਿਆ ਜਾਂਦਾ ਸੀ। ਇਹਨਾਂ ਦੋਵਾਂ ਉੱਪਰ ਐਨਡੀਪੀਐਸ ਐਕਟ ਦੇ ਤਹਿਤ 8 ਤੋਂ 10 ਮਾਮਲੇ ਦਰਜ ਹਨ। ਮੁਹੱਲੇ ਦੇ ਲੋਕ ਵੀ ਕਾਫੀ ਪਰੇਸ਼ਾਨ ਰਹਿੰਦੇ ਸਨ। ਇਸ ਮੌਕੇ ਡੀਸੀਪੀ ਨੇ ਕਿਹਾ ਕਿ ਨਸ਼ਾ ਤਸਕਰਾਂ ਤੋਂ ਹਰ ਵਿਅਕਤੀ ਨੂੰ ਦੂਰ ਰਹਿਣਾ ਚਾਹੀਦਾ ਹੈ। ਪੁਲਿਸ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਲਗਾਤਾਰ ਜਾਰੀ ਹੈ ਅਤੇ ਨਸ਼ਿਆਂ ਦੇ ਵਿਰੁੱਧ ਇਸੇ ਤਰ੍ਹਾਂ ਕਾਰਵਾਈ ਹੁੰਦੀ ਰਹੇਗੀ।
ਤੇ ਅੱਜ ਗੁਰੂ ਗੋਬਿੰਦ ਸਿੰਘ ਜੀ ਨਗਰ, ਥਾਣਾ ਸ਼ਿਮਲਾਪੁਰੀ ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਹੈ, ਉਹਦੀ ਡਿਮੋਲੀਸ਼ਨ ਲਈ ਆਏ ਆ। ਤੇ ਇਹਦੇ ਵਿੱਚ ਰੋਬਰਟ ਸਿੱਧੂ ਤੇ ਉਹਦੀ ਭੈਣ ਹੈ ਰਵੀਨਾ, ਤੇ ਇਸ ਪਰਿਵਾਰ ਤੇ ਤਕਰੀਬਨ ਐਨਡੀਪੀਐਸ ਐਕਟ ਦੇ 7-8 ਮੁਕੱਦਮੇ ਦਰਜ ਨੇ, ਜਿਹੜੇ ਪਿਛਲੇ 10 ਸਾਲ ਤੋਂ ਲਗਾਤਾਰ ਇਸ ਕੰਮ ਦੇ ਵਿੱਚ ਲੱਗੇ ਨੇ। ਬਾਕੀ ਜਿਹੜੀ ਇਲੀਗਲ ਕੰਸਟਰਕਸ਼ਨ ਕੀਤੀ ਹੈ, ਉਹਦੇ ਵਿੱਚ ਕਾਰਪੋਰੇਸ਼ਨ ਦੇ ਅਧਿਕਾਰੀ ਤੇ ਅਸੀਂ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦੇ ਰਹੇ ਹਾਂ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨੂੰ ਕਲੀਅਰ ਕਰਾਵਾਂਗੇ। ਬਾਕੀ ਦੂਜਾ ਜਿਹੜਾ ਇਹ ਏਰੀਆ ਦੇ ਵਿੱਚ ਲੋਕ ਇਹਨਾਂ ਤੋਂ ਬਹੁਤ ਦੁਖੀ ਸੀ। ਇਹ ਨਸ਼ੇ ਦਾ ਵੀ ਕੰਮ ਕਰਦੇ ਸੀ, ਇਹਦੀ ਭੈਣ ਵੀ ਤੇ ਇਹ ਵੀ ਦੋਨੋਂ, ਇਹਨਾਂ ਤੇ ਦੋਹਾਂ ਤੇ ਮਿਲਾ ਕੇ 7, 8, 9 ਮੁਕੱਦਮੇ ਦਰਜ ਨੇ ਤੇ ਪਿਛਲੇ 10 ਸਾਲ ਤੋਂ ਇਹ ਕੰਮ ਕਰ ਰਹੇ ਨੇ। ਸੋ ਜਿਹੜੀਆਂ ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਰਿਕੁਐਸਟ ਕਰਦਾ ਵੀ ਇਹਨਾਂ ਲੋਕਾਂ ਤੋਂ ਦੂਰੀ ਬਣਾਈ ਜਾਵੇ, ਇਹਨਾਂ ਨੂੰ ਸਿੱਧੇ ਰਸਤੇ 'ਤੇ ਲਿਆਉਣ ਲਈ ਪੁਲਿਸ ਦੀ ਮਦਦ ਕਰਨ ਤੇ ਤਾਂ ਕਿ ਆਪਾਂ ਪੰਜਾਬ ਨੂੰ, ਆਪਣੇ ਦੇਸ਼ ਨੂੰ ਇੱਕ ਵਧੀਆ ਬਣਾ ਸਕੀਏ।
ਸਰ, ਰੋਬਰਟ ਤੇ ਜਿਹੜੀ ਉਹਦੀ ਭੈਣ ਹੈਗੀ ਆ, ਉਹ ਹਸ ਟਾਈਮ ਪੁਲਿਸ ਦੀ ਗ੍ਰਿਫਤ ਵਿੱਚ ਹੈਗੀ ਆ, ਕੈਦ 'ਚ ਨੇ ਜਾਂ ਫਿਰ ਭੱਜੇ ਹੋਏ ਨੇ?
ਨਹੀਂ, ਪੁਲਿਸ ਦੀ ਗ੍ਰਿਫਤ 'ਤੇ ਨਹੀਂ ਹੈਗੇ, ਘਰੋਂ ਗਏ ਹੋਏ ਨੇ ਅਤੇ ਰਾਊਟ ਸਾਡਾ ਇਹ ਡਰੱਗ ਪੈਡਲਰ ਵੀ ਹੈ, ਪੈਡਲਰ ਲਿਸਟ ਦੇ ਵਿੱਚ ਵੀ ਹੈ, ਕਿਉਂਕਿ ਐਕਟਿਵਲੀ ਇਹ ਕੰਮ ਕਰਦਾ ਸੀ ਕਾਫੀ ਦੇਰ ਤੋਂ ਅਤੇ ਹੁਣ ਵੀ ਇਹ ਕਿਤੇ ਰੂਪੋਸ਼ ਹੈ, ਇਹਨੂੰ ਕੋਸ਼ਿਸ਼ ਕਰ ਰਹੇ ਹਾਂ ਅਸੀਂ ਰਾਊਂਡ ਅਪ ਕਰਨ ਦੀ।
ਜੀ ਜੀ। ਤੇ ਅਗਲੇ ਕਿ ਨਸ਼ਾ ਤਸਕਰਾਂ ਨੂੰ ਕੀ ਤੁਹਾਡਾ ਸੰਦੇਸ਼ ਹੈ? ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦੇਣਾ ਚਾਹੋਗੇ?
ਨਸ਼ਾ ਤਸਕਰਾਂ ਨੂੰ ਇਹੀ ਚੇਤਾਵਨੀ ਆ ਵੀ ਇਹ ਕੰਮਾਂ ਤੋਂ ਦੂਰ ਹਟੋ ਅਤੇ ਪੰਜਾਬ ਦੇ ਮਾਹੌਲ ਨੂੰ ਆਪਾਂ ਵਧੀਆ ਬਣਾਈਏ, ਪੰਜਾਬ ਇੱਕ ਵਧੀਆ ਪੰਜਾਬ ਸਿਰਜੀਏ, ਜਿਹਨੂੰ ਰੰਗਲਾ ਪੰਜਾਬ ਕਿਹਾ ਜਾਂਦਾ। ਸੋ ਸਟਰੀਮ ਲਾਈਨ 'ਚ ਆ ਕੇ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ, ਆਪਣੇ ਏਰੀਏ ਨੂੰ ਇੱਕ ਵਧੀਆ ਸੁਡੌਲ ਬਣਾਈਏ ਅਤੇ ਉਹੀ ਹੱਸਦਾ ਖੇਡਦਾ ਪੰਜਾਬ ਦਿਸੇ।
ਸਰ, ਹੁਣ ਤੱਕ ਕਿੰਨੇ ਮਾਮਲੇ ਸੁਲਝਾ ਲਏ ਗਏ ਇਸ ਜਿਹੜੇ ਥਾਣੇ ਨੇ?
ਮਾਮਲੇ ਸੁਲਝਾਉਣ ਨੂੰ ਤਾਂ ਡੇਲੀ ਕਾਫੀ ਜ਼ਿਆਦਾ ਹੁੰਦੇ ਨੇ।
ਜੀ
ਵੈਸੇ ਤਾਂ ਜਦੋਂ ਦਾ ਇਹ ਮਿਸ਼ਨ ਚੱਲਿਆ, ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਇਹਦੇ ਵਿੱਚ ਕਾਫੀ ਜ਼ਿਆਦਾ ਅਸੀਂ ਇਹਦੇ 'ਤੇ ਕਾਮਯਾਬੀ ਵੀ ਪਾਈ ਹੈ ਅਤੇ ਲੋਕ ਵੀ ਸਾਡੀ ਹੈਲਪ ਲਈ ਖੁਦ ਅੱਗੇ ਆ ਕੇ ਅਤੇ ਇਹਨਾਂ ਦੇ ਖਿਲਾਫ ਲਾਮਬੰਦ ਹੋ ਰਹੇ ਨੇ।
ਜੀ।
ਅਤੇ ਕਈ ਕੇਸਾਂ ਦੇ ਵਿੱਚ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਆਮ ਪਬਲਿਕ ਨੇ ਦੱਸ ਕੇ ਇਹਨਾਂ ਨੂੰ ਆਪ ਫੜਵਾਇਆ। ਅਤੇ ਜਦੋਂ ਇਹੋ ਜਿਹਾ ਮਾਹੌਲ ਆਉਂਦਾ, ਜਦੋਂ ਇਹੋ ਜਿਹਾ ਵਾਤਾਵਰਨ ਸਿਰਜਦਾ, ਤਾਂ ਉਹ ਦਿਨ ਦੂਰ ਨਹੀਂ ਕਿ ਜਦੋਂ ਅਸੀਂ ਇਹ ਮਤਲਬ ਇਹਦੇ ਇਸ ਅਲਾਮਤ 'ਤੇ ਕਾਮਯਾਬੀ ਨਾਲ।
Thank you sir, thank you.
ਪਹਿਲੀ ਵਾਰ ਇਹ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚੱਲੀ ਹੈ, ਅਸੀਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖ ਰਹੇ ਹਾਂ। ਜਿਸ ਬੰਦੇ ਨੇ ਲੋਕਾਂ ਦੇ ਘਰਾਂ ਦੇ ਘਰ ਖਰਾਬ ਕੀਤੇ ਹੋਣ, ਕਿਸੇ ਦਾ ਇੱਕ ਪੁੱਤ ਵੀ ਨਸ਼ੇ ਤੇ ਲੱਗ ਜੇ ਤੇ ਉਹ ਸਾਰੇ ਪਰਿਵਾਰਾਂ ਨੂੰ, ਰਿਸ਼ਤੇਦਾਰ ਦੇ ਗਹਿਣੇ ਵੇਚ ਦਿੰਦਾ, ਕਦੀ ਕੁਛ ਕਰਦਾ, ਕਦੀ ਕੁਛ, ਉਹ ਨਸ਼ੇ ਦੇ ਵਿੱਚ ਬਹੁਤ ਕੁਛ ਗਲਤ ਕਰਦਾ ਹੈ। ਇਹ ਜੋ ਮੁਹਿੰਮ ਹੈ, ਇਹ ਇੱਕ ਰੱਬ ਰੂਪੀ ਬੰਦੇ ਵੱਲੋਂ ਜੋ ਚਲਾਈ ਗਈ ਹੈ, ਅਸੀਂ ਉਸ ਦੀ ਬਹੁਤ ਸ਼ਲਾਘਾ ਕਰਦੇ ਹਾਂ ਤੇ ਅਸੀਂ ਸਾਰੇ ਲੋਕਾਂ ਦੀ ਵੀ ਬਹੁਤ ਸ਼ਲਾਘਾ ਕਰਦੇ ਹਾਂ ਜਿਨ੍ਹਾਂ ਨੇ ਪੂਰਾ ਕੋਆਪਰੇਟ ਕੀਤਾ, ਸਾਥ ਦਿੱਤਾ ਅਤੇ ਪੰਜਾਬ ਪੁਲਿਸ ਦਾ ਬਹੁਤ ਹੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਮੁਹਿੰਮ ਤਹਿਤ ਆਤਮਨਗਰ ਦੇ ਵਿੱਚ ਹੀ ਘੱਟ ਤੋਂ ਘੱਟ ਵੀ 100 ਤੋਂ 200 ਜੋ ਵੀ ਨਸ਼ਾ ਤਸਕਰ ਸਨ, ਉਹ ਛੱਡ ਕੇ ਬਾਹਰਲੇ ਸੂਬਿਆਂ 'ਚ ਭੱਜ ਗਏ ਹਨ, ਜੋ ਕਿ ਨਸ਼ਾ ਵੇਚਦੇ ਸਨ। ਅਸੀਂ ਪੰਜਾਬ ਪੁਲਿਸ ਦੀ ਤੇ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਤੇ ਅੱਗੇ ਤੋਂ ਵੀ ਧੰਨਵਾਦ।
ਇੱਥੇ ਕਿੰਨੀ ਦੇਰ ਤੋਂ ਨਸ਼ਾ ਵੇਚਿਆ ਜਾ ਰਿਹਾ ਸੀਗਾ?
ਅਸੀਂ ਇੱਥੇ ਸੁਣਿਆ ਜੀ ਹੁਣ ਕਾਫੀ ਦੇਰ ਤੋਂ ਨਸ਼ਾ ਵਿਕ ਰਿਹਾ, ਇਸ ਤੇ ਤਿੰਨ ਚਾਰ ਮੁਕੱਦਮੇ ਵੀ ਆ, ਤਿੰਨ ਚਾਰ ਮੁਕੱਦਮੇ ਵੀ ਆ। ਹਾਂਜੀ, 7-8 ਸਾਲ ਹੋ ਗਏ। ਓਕੇ ਜੀ, 8 ਸਾਲ ਹੋ ਗਏ।
ਓਕੇ।